ਗੁਰਾਇਆ ਪੁਲਿਸ ਨੇ ਨਸ਼ਾ ਤਸਕਰ ਵਿਰੁੱਧ ਵੱਡੀ ਕਾਰਵਾਈ ਕਰਦਿਆਂ 50 ਲੱਖ ਤੋਂ ਵੱਧ ਕੀਮਤ ਦੀ ਕੋਠੀ ਫਰੀਜ਼ ਕੀਤੀ ਹੈ। ਐਸਐਚਓ ਸਿਕੰਦਰ ਸਿੰਘ ਵਿਰਕ ਦਾ ਕਹਿਣਾ ਹੈ ਕਿ ਇਹ ਕੋਠੀ ਸੰਦੀਪ ਕੌਰ ਪਤਨੀ ਕੁਲਦੀਪ ਕੁਮਾਰ ਵਾਸੀ ਪਿੰਡ ਗੁਹਾਵਰ ਦੇ ਨਾਂ ਤੇ ਸੀ। ਦਿੱਲੀ ਤੋਂ ਆਏ ਹਾਇਰ ਅਥਾਰਟੀ ਦੇ ਹੁਕਮਾਂ ਅਨੁਸਾਰ ਇਸ ਕੋਠੀ ਨੂੰ ਫਰੀਜ਼ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਕੁਲਦੀਪ ਕੁਮਾਰ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ 10 ਮਾਮਲੇ, ਜਦਕਿ ਸੰਦੀਪ ਕੌਰ ਦੇ ਖਿਲਾਫ 2 ਮਾਮਲੇ ਦਰਜ ਹਨ। ਇਸ ਮੌਕੇ ਤੇ ਐਸਐਚਓ ਸਿਕੰਦਰ ਸਿੰਘ ਵਿਰਕ ਦਾ ਕਹਿਣਾ ਹੈ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ। ਨਸ਼ਾ ਤਸਕਰਾਂ ਨੇ ਜੋ ਕਮਾਈ ਕੀਤੀ ਹੈ, ਉਹਨਾਂ ਨੂੰ ਢਹਿ ਢੇਰੀ ਕੀਤਾ ਜਾਵੇਗਾ।
ਇਹ ਜਿਹੜੀ ਕੋਠੀ ਹੈਗੀ ਆ, ਇਹ ਸੰਦੀਪ ਕੌਰ ਵਾਈਫ ਕੁਲਦੀਪ ਸਿੰਘ, ਬਾਕੀ ਇਹ ਗਹੌਰ ਪਿੰਡ ਉੱਥੋਂ ਦੇ ਰਹਿਣ ਵਾਲੇ ਆ ਔਰ ਇਹਨਾਂ ਨੇ ਇਹ ਕੋਠੀ ਜਿਹੜੀ ਸੀਗੀ ਨਸ਼ੇ ਦੇ ਪੈਸਿਆਂ ਤੋਂ ਬਣਾਈ ਸੀਗੀ ਔਰ ਇਹਨਾਂ ਦੇ ਖਿਲਾਫ ਜਿਹੜੀ 68F ਦੀ ਕਾਰਵਾਈ ਕਰਦੇ ਹੋਏ ਐਨਡੀਪੀਐਸ ਐਕਟ ਦੇ ਤਹਿਤ ਜਿਹੜੀ ਆ ਇਹ ਦਿੱਲੀ ਹਾਇਰ ਅਥਾਰਟੀ ਵੱਲੋਂ ਇਹਦੇ ਆਰਡਰ ਲਾਏ ਗਏ ਨੇ। ਇਹ ਕੋਠੀ ਨੂੰ ਜਿਹੜਾ ਹੈਗਾ ਇਹਨੂੰ ਸੀਲ ਕਰ ਦਿੱਤਾ ਗਿਆ ਆ ਔਰ ਇਹਦੇ ਆਰਡਰ ਜਿਹੜੇ ਆ ਦਿੱਲੀ ਜਿਹੜਾ ਹਾਇਰ ਅਥਾਰਟੀ ਨੇ ਭੇਜੇ ਨੇ ਸਾਨੂੰ, ਉਹ ਜਿਹੜੇ ਨਾਲ ਚਿਪਕਾ ਦਿੱਤੇ ਗਏ ਆ ਔਰ ਅੱਗੇ ਜਿਹੜੀ ਵੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ।
ਸਰ, ਕਿੰਨੇ ਕੁ ਇਹਨਾਂ ਦੇ ਮਾਮਲੇ ਦਰਜ ਹੈ ਦੋਨਾਂ ਦੇ? ਹਸਬੈਂਡ ਵਾਈਫ ਦੋਨੇ ਕੰਮ ਕਰਦੇ ਸੀਗੇ ਜੀ ਨਸ਼ੇ ਦਾ?
ਹਾਂਜੀ, ਇਹ ਸਾਰਾ ਪਰਿਵਾਰ ਹੀ ਇਹ ਕੰਮ ਕਰਦੇ ਨੇ ਔਰ ਕੁਲਦੀਪ ਦੇ ਖਿਲਾਫ ਜਿਹੜੇ ਆ 8-10 ਮੁਕੱਦਮੇ ਐਨਡੀਪੀਐਸ ਦੇ ਦਰਜ ਨੇ ਔਰ ਇਹਦੀ ਜਿਹੜੀ ਘਰਵਾਲੀ ਜਿਹਦੇ ਨਾਂ ਤੇ ਇਹ ਜਗ੍ਹਾ ਲਈ ਹੋਈ ਹੈ, ਕੋਠੀ ਬਣਾਈ ਹੋਈ ਆ, ਸੰਦੀਪ ਕੌਰ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ, ਜੋ ਤਕਰੀਬਨ ਭੱਜੇ ਹੋਏ ਨੇ, ਫਰਾਰ ਨੇ। ਰੇਡ ਵੀ ਕੀਤੇ ਜਾ ਰਹੇ, ਪਰ ਇਹ ਘਰਾਂ ਤੋਂ ਕਾਫੀ ਦੇਰ ਦੇ ਫਰਾਰ ਹੋਏ ਨੇ।
ਐਨਡੀ ਦੇ ਪਰਚੇ ਸਾਰੇ 10 10 ਇਹਨਾਂ ਦੇ?
ਹਾਂਜੀ, ਸਾਰੇ ਇਹਨਾਂ ਦੇ ਖਿਲਾਫ ਨਸ਼ਿਆਂ ਦੇ ਪਰਚੇ ਦਰਜ ਆ ਜੀ, ਐਨਡੀਪੀਐਸ ਐਕਟ ਤਹਿਤ ਜਿਹੜੇ ਆ।
ਆਪਣੇ ਗੁਰਾਇਆ ਥਾਣੇ ਤੋਂ ਇਲਾਵਾ ਹੋਰ ਵੀ ਥਾਣੇ 'ਚ ਵੀ ਹੈਗੇ?
ਹਾਂਜੀ, ਗੁਰਾਇਆ ਥਾਣੇ ਦੇ ਵਿੱਚ ਵੀ ਦਰਜ ਨੇ ਔਰ ਹੋਰ ਬਾਹਰਲੇ ਥਾਣਿਆਂ ਦੇ ਵਿੱਚ ਵੀ ਦਰਜ ਨੇ ਇਹਨਾਂ ਦੇ ਮੁਕੱਦਮੇ ਖਿਲਾਫ।
ਕਿੰਨੀ ਕੁ ਕੀਮਤ ਹੈ ਜੀ ਕੋਠੀ ਦੀ?
ਇਹਦੀ ਕੀਮਤ ਜਿਹੜੀ ਆ ਇਹ ਪਾਈ ਗਈ ਆ ਸਰਕਾਰ ਵੱਲੋਂ, ਉਹ 50 ਲੱਖ 30 ਹਜ਼ਾਰ ਰੁਪਈਆ ਜਿਹੜੀ ਇਹਦੀ ਕੀਮਤ ਜਿਹੜੀ ਉਹ ਪਾਈ ਗਈ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।